ਉਹ ਮਾਵਾਂ ਜੋਣ ਜਿਨ੍ਹਾਂ ਦੀਆਂ ਜੱਗ ਤੇ ਜੱਗ ਤੇ ਜੰਨਤ ਆਪ ਕਰ ਤੁਰਿਆ ਵੇ, ਮਾਵਾਂ ਦੀ ਸਰਦਾਰੀ ਦੋ ਜੱਗ ਅੰਦਰ ਹੈ, ਜੋ ਸਮਝੇ ਸੋ ਪਾਵੇ। ਉਜੜੇ ਲੇਖ ਮੈਂ ਸੜਦੇ ਵੇਖੇ, ਜਿਨ੍ਹਾਂ ਨੂੰ ਰੋਜ਼ ਹੀ ਵਤਨ ਛੁਡਾਵੇ। ਹੱਥੀ ਤੋਰ ਕੇ ਪੁੱਤਰਾਂ ਨੂੰ ਉਹ ਰੱਬਾ, ਮਾਂ ਨਾ ਕਿਸੇ ਦੀ ਮਰ ਜਾਵੇ। ਆਪਾਂ ਦੇਖਦੇ ਹਾਂ ਵੀਰੇ, ਕਈਆਂ ਨੂੰ ਪੰਜ ਸਾਲ ਹੋ ਗਏ, ਕਈਆਂ ਨੂੰ ਦਸ ਸਾਲ ਹੋ ਗਏ, ਗਿਆਰਾਂ ਸਾਲ ਹੋ ਗਏ, ਆਪਣੀ ਮਾਂ ਦਾ ਨਾ ਚਿਹਰਾ ਦੇਖਣ ਨੂੰ ਵੀ ਨਸੀਬ ਨਹੀਂ ਮਿਲਦਾ। ਤੋਰਨੇ ਪੁੱਤਰ ਬਹੁਤ ਔਖੇ ਨੇ ਬਾਹਰ, ਆਪਣਾ ਕਾਲਜਾ ਕਿਸੇ ਨੂੰ ਦੇ ਦੇਣਾ। ਮਾਵਾਂ ਨੂੰ ਹੀ ਪੁੱਛੋ, ਹੱਥੀ ਤੋਰ ਕੇ ਪੁੱਤਰਾਂ ਨੂੰ ਉਹ ਰੱਬਾ ਮਾਂ ਨਾ ਕਿਸੇ ਦੀ ਮਰ ਜਾਵੇ। ਇਹ ਮਾਵਾਂ ਦੀ ਗੱਲ ਹੋਣ ਲੱਗੀ ਹੈ, ਕਿਸੇ ਨੇ ਧਿਆਨ ਕਿਤੇ ਨਹੀਂ ਕਰਨਾ, ਗੱਲ ਮੇਰੇ ਵੱਲ ਹੀ ਤਵੱਜੋ ਕਰ ਲਓ। ਹੁਣ ਇੱਕ ਛੋਟਾ ਜਿਹਾ ਬੱਚਾ ਤੇ ਉਸ ਦੀ ਮਾਂ ਇੱਕ ਕਮਰੇ ਦੇ ਵਿੱਚ ਸੁੱਤੇ ਪਏ ਹੁੰਦੇ ਨੇ। ਇਹ ਹੁਣ ਮੈਂ ਉਹ ਲੋਕਾਂ ਨੂੰ ਗੱਲ ਕਹਿਣ ਲੱਗਿਆ ਜਿਹੜੀ ਆਪਣੀ ਮਾਂ ਨੂੰ ਪਿਆਰ ਨਹੀਂ ਕਰਦੇ, ਵੱਡੇ ਹੋ ਜਾਂਦੇ ਜਿਹੜੇ ਕਹਿੰਦੇ ਨੇ ਨਾ ਵੀ ਮਾਂ ਤੈਨੂੰ ਕੀ ਪਤਾ, ਤੂੰ ਤਾਂ ਬੁੱਢੀ ਹੋ ਗਈ। ਉਹ ਪਤੰਦਰਾ ਮਾਂ ਨੂੰ ਤਾਂ ਪਤਾ, ਜੇ ਤੂੰ ਇੱਕ ਇੱਕ ਕਦਮ ਤੁਰਦਾ ਨਾ, ਮਾਂ ਨੂੰ ਤਾਂ ਪਤਾ ਤੂੰ ਜਾਣਾ ਕਿੱਥੇ। ਪੈਂਤੀ ਫੋਨ ਕਰਦੀ ਆ ਮਾਂ, ਆਪਾਂ ਛੱਤੀਵਾਂ ਫੋਨ ਚੱਕਦੇ ਆ। ਪਰ ਇੱਕ ਗੱਲ ਯਾਦ ਰੱਖਿਓ, ਜਦੋਂ ਇਹ ਮੰਜਾ ਖਾਲੀ ਹੋ ਗਿਆ ਨਾ, ਫੇਰ ਪਤਾ ਲੱਗਣਾ ਵੀ ਮਾਂ ਦਾ ਰੁਤਬਾ ਕੀ ਸੀ। ਜੇ ਸੱਚਾ ਯਾਰ ਆ ਨਾ, ਸੱਚਾ ਯਾਰ ਤੁਹਾਡਾ ਯਾਰ ਨਹੀਂ, ਤੁਹਾਡਾ ਬਾਪੂ ਆ। ਬਾਪੂ ਦੇ ਨਾਂ ਤੇ ਤਾੜੀ ਹੋਣੀ ਚਾਹੀਦੀ ਆ। ਉਹ ਜਿਹਨੂੰ ਮਤਲਬ ਹੀ ਹੈ ਨਹੀਂ, ਬਾਪੂ ਨੂੰ ਮਤਲਬ ਹੀ ਹੈ ਨਹੀਂ ਯਾਰ, ਉਹਨੂੰ ਪੈਸਾ ਚਾਹੀਦਾ ਤੁਹਾਡੇ ਤੋਂ, ਉਹਨੂੰ ਦੌਲਤ ਚਾਹੀਦੀ ਆ। ਉਹ ਤੈਨੂੰ ਪਤੰਦਰਾ ਐਡਾ ਕਰਤਾ, ਦੌਲਤ ਤਾਂ ਤੂੰ ਹੀ ਆਉਂਦੀ। ਮਾਂ ਪਿਓ ਦਾ ਸਤਿਕਾਰ ਕਰਿਆ ਕਰੋ ਜਿਨ੍ਹਾਂ ਦੇ ਜਿਉਂਦੇ ਨੇ। ਦੱਸਣ ਲੱਗਿਆ ਗੱਲ, ਇੱਕ ਛੋਟਾ ਜਿਹਾ ਬੱਚਾ ਤੇ ਉਸਦੀ ਮਾਂ ਬਾਪੂ ਜੀ ਇੱਕ ਕਮਰੇ ਦੇ ਵਿੱਚ ਸੁੱਤੇ ਪਏ ਹੁੰਦੇ ਆ। ਸਰਕਾਰ ਜਿਨ੍ਹਾਂ ਦੀਆਂ ਮਾਵਾਂ ਸਲਾਮਤ ਨੇ ਯਾਰ, ਤਾੜੀ ਮਾਰੋ ਪਹਿਲਾਂ ਤਾਂ ਖੁੱਲ ਕੇ। ਗੱਲ ਪਤੇ ਦੀ ਹੈ ਬਾਪੂ ਜੀ, ਸੁਣਨ ਵਾਲੀ ਆ। ਇੱਕ ਛੋਟਾ ਜਿਹਾ ਬੱਚਾ ਤੇ ਉਸਦੀ ਮਾਂ ਇੱਕ ਕਮਰੇ ਦੇ ਵਿੱਚ ਸੁੱਤੇ ਪਏ ਹੁੰਦੇ ਨੇ, ਤਾਂ ਅੱਗੋਂ ਫਰਿਸ਼ਤਾ ਆਉਂਦਾ ਚਿੱਟੇ ਕੱਪੜੇ ਪਾ ਕੇ, ਉਹਨਾਂ ਦਾ ਪੈਰਾਂ ਦਾ ਖੜਕਾ ਸੁਣ ਕੇ ਬੱਚਾ ਉੱਠ ਖੜਦਾ।
ਜਦੋਂ ਬੱਚਾ ਉੱਠਦਾ ਤਾਂ ਦੇਖ ਕੇ ਚਿੱਟੇ ਕੱਪੜੇ ਵਾਲੇ ਨੂੰ ਕਹਿੰਦਾ, ਕਹਿੰਦਾ ਹਾਂਜੀ ਦੱਸੋ ਤੁਸੀਂ ਕੌਣ? ਹੁਣ ਜੇ ਆਪਣੇ ਘਰੇ ਕੋਈ ਅਣਜਾਣ ਬੰਦਾ ਆ ਜਾਵੇ ਤਾਂ ਆਪਾਂ ਪੁੱਛਣਾ ਹੀ ਹੈ ਵੀ ਤੂੰ ਕੌਣ? ਉਹ ਕਹਿੰਦਾ ਪੁੱਤਰਾ, ਤੇਰੀ ਮਾਂ ਦੇ ਜਾਣ ਦਾ ਟਾਈਮ ਹੋ ਗਿਆ, ਮੈਂ ਉਹਨੂੰ ਲੈਣ ਆਇਆ। ਇੰਨੀ ਗੱਲ ਸੁਣ ਕੇ ਨਾ ਉਹ ਬੱਚਾ, ਉਹ ਛੋਟਾ ਜਿਹਾ ਬੱਚਾ ਰੋਣਾ ਸ਼ੁਰੂ ਕਰ ਦਿੰਦਾ। ਰੋਂਦੇ ਰੋਂਦੇ ਦੇ ਨਾ ਦਿਮਾਗ 'ਚ ਇੱਕ ਗੱਲ ਆਉਂਦੀ ਆ ਬਾਬਿਓ, ਕਹਿੰਦਾ ਉਹ ਫਰਿਸ਼ਤਿਆ, ਉਹ ਫਰਿਸ਼ਤਿਆ, ਤੈਨੂੰ ਜਾਨ ਹੀ ਚਾਹੀਦੀ ਆ ਨਾ, ਉਹ ਤੈਨੂੰ ਜਾਨ ਹੀ ਚਾਹੀਦੀ ਆ, ਤੂੰ ਮੇਰੀ ਜਾਨ ਲੈ ਜਾ, ਉਹ ਮੇਰੀ ਮਾਂ ਦੀ ਜਾਨ ਬਖਸ਼ ਦੇ। ਕਹਿੰਦਾ ਫਰਿਸ਼ਤਿਆ ਤੂੰ ਮੇਰੀ ਜਾਨ ਲੈ ਜਾ, ਮੇਰੀ ਮਾਂ ਦੀ ਜਾਨ ਬਖਸ਼ ਦੇ। ਸੁਣ ਲਿਓ ਹੁਣ ਜਿਹੜੇ ਆਪਣੀ ਮਾਂ ਦੀ ਕਦਰ ਨਹੀਂ ਕਰਦੇ, ਮਾਂ ਦਾ ਰੁਤਬਾ ਕਿੱਡਾ। ਸੱਜਣੋ ਸੁਣ ਲਿਓ ਗੱਲ ਪਤੇ ਦੀ ਆ। ਕਹਿੰਦਾ ਪੁੱਤਰਾ, ਉਹ ਸੱਜਣਾ, ਉਹ ਪੁੱਤਰਾ, ਟਾਈਮ ਤਾਂ ਤੇਰੇ ਹੀ ਸੀ, ਵਕਤ ਤਾਂ ਤੇਰਾ ਹੀ ਸੀ, ਪਰ ਤੇਰੀ ਮਾਂ ਨੇ ਸੌਦਾ ਤੇਰੇ ਤੋਂ ਪਹਿਲਾਂ ਕਰ ਲਿਆ। ਆ ਜਾ ਬਾਬਾ। ਜਿਹੜੇ ਮਾਂ ਬਾਪ ਨੂੰ ਕੁਛ ਨਹੀਂ ਨਾ ਸਮਝਦੇ, ਮਾਂ ਦਾ ਰੁਤਬਾ ਬਾਬਿਆ ਬਹੁਤ ਵੱਡਾ, ਕਿਉਂਕਿ ਮਾਂ ਦੇ ਕਦਮਾਂ 'ਚ ਜੰਨਤ, ਜੰਨਤ ਦਾ ਦਰਵਾਜ਼ਾ ਪਿਓ। ਜਿੰਨਾ ਤੋਂ ਇਹ ਦੋਨੇ ਰੁੱਸ ਗਏ ਨਾ, ਜਿੰਨਾ ਮਰਜ਼ੀ ਜਿਹੜੇ ਮਰਜ਼ੀ ਤੀਰਥਾਂ ਤੇ ਵਗ ਜਿਓ, ਸਫਲ ਨਹੀਂ ਜ਼ਿੰਦਗੀ। ਜਿਹਦੇ ਮਾਂ ਪਿਓ ਖੁਸ਼ ਨਹੀਂ, ਸਫਲ ਨਹੀਂ ਜ਼ਿੰਦਗੀ। ਉਹ ਕਹਿੰਦਾ ਪੁੱਤਰਾ ਵਾਰੀ ਤਾਂ ਤੇਰੀ ਸੀ, ਲੈਣ ਤਾਂ ਮੈਂ ਤੈਨੂੰ ਹੀ ਆਇਆ ਸੀ, ਪਰ ਤੇਰੀ ਮਾਂ ਨੇ ਸੌਦਾ ਤੇਰੇ ਤੋਂ ਪਹਿਲਾਂ ਕਰ ਲਿਆ। ਹੁਣ ਬੱਚਾ ਬਾਪੂ ਜੀ ਭੁੱਬਾਂ ਮਾਰਦਾ, ਰੋਂਦਾ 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 ਰੋਂਦਾ, ਮਾਂ ਦੂਰ ਜਾ ਰਹੀ ਆ, ਕਦੇ ਮੁੜ ਕੇ ਨਹੀਂ ਆਉਣਾ। ਕੀ ਕਹਿ ਰਿਹਾ? ਰੱਬ ਨਾਲ ਗੱਲਾਂ ਕਰਦਾ, ਕੀ ਕਹਿੰਦਾ? ਨੀ ਮਾਂ ਮੇਰੀ ਆਵੇਗੀ ਕਿਹੜੀ ਰੁੱਤੇ, ਨੀ ਮਾਂ ਮੇਰੀ ਆਵੇਗੀ ਕਿਹੜੀ ਰੁੱਤੇ, ਨੀ ਮਾਂ ਮੇਰੀ ਆਵੇਗੀ ਕਿਹੜੀ ਰੁੱਤੇ।
ਮਾਂ ਮੇਰੀ ਆਵੇਗੀ ਕਿਹੜੀ ਰੁੱਤੇ।
ਸਰਕਾਰ ਮਾਂ ਦੂਰ ਜਾ ਰਹੀ ਆ, ਦੂਰ ਜਾ ਰਹੀ ਆ, ਬੱਚਾ ਰੋਂਦਾ ਭੁੱਬਾਂ ਮਾਰ ਮਾਰ ਕੀ ਕਹਿੰਦਾ? ਕਮਲੀ ਵਾਲੜਿਆ ਕਰਮ ਕਮਾਵੀਂ,
ਕਮਲੀ ਵਾਲੜਿਆ ਕਰਮ ਕਮਾਵੀਂ,
ਮਾਂ ਮੇਰੀ ਨੂੰ ਫੇਰ ਮਿਲਾਵੀਂ,
ਮਾਂ ਮੇਰੀ ਨੂੰ ਫੇਰ ਮਿਲਾਵੀਂ।
ਕਰਕੇ ਰਹਿਮਤ ਉੱਤੇ, ਨੀ ਮਾਂ ਮੇਰੀ ਆਵੇਗੀ ਕਿਹੜੀ ਰੁੱਤੇ,
ਮਾਂ ਮੇਰੀ ਆਵੇਗੀ ਕਿਹੜੀ ਰੁੱਤੇ।
ਨੀ ਮਾਂ ਮੇਰੀ ਆਵੇਗੀ ਕਿਹੜੀ ਰੁੱਤੇ।
ਮਾਵਾਂ ਤੇ ਪੁੱਤਰਾਂ ਦਾ ਪਿਆਰ ਅਨੋਖਾ, ਪਿਆਰ ਅਨੋਖਾ, ਪਿਆਰ ਅਨੋਖਾ, ਪਿਆਰ ਅਨੋਖਾ, ਪਿਆਰ ਅਨੋਖਾ। ਸਰਕਾਰ, ਪੁੱਤ ਜਿੰਨਾ ਮਰਜ਼ੀ ਗਲਤ ਹੋਵੇ, ਜਿੰਨੇ ਮਰਜ਼ੀ ਕਤਲ ਕਰ ਦਿਓ, ਮਾਂ ਕੋਲੇ ਲਾਂਭਾ ਲੈ ਕੇ ਚਲੇ ਜਾਇਓ, ਮਾਂ ਨੇ ਕਹਿਣਾ ਮੇਰਾ ਪੁੱਤ ਤਾਂ ਹੀਰਾ, ਉਹਨੇ ਤਾਂ ਗੁਨਾਹ ਕੀਤੇ ਹੀ ਨਹੀਂ। ਪਰ ਅੱਜ ਦਾ ਦੌਰ ਕੀ ਚੱਲਦਾ, ਜਿਹੜੀ ਮਾਂ ਨੇ ਨਾ ਸਾਰੀ ਉਮਰ ਤੁਹਾਨੂੰ ਪਾਲਣ ਲਈ ਜ਼ਿੰਦਗੀ ਗਾਲਤੀ, ਪਿਓ ਨੇ ਗੱਲ ਪੜ੍ਹਾਇਆ ਲਿਖਾਇਆ, ਜਿਹਨੇ ਜ਼ਿੰਦਗੀ ਗਾਲਤੀ। ਅੱਜ ਆਪਾਂ ਜਵਾਨ ਹੋ ਗਏ, ਪਿਓ ਨੂੰ ਨਹੀਂ ਪੁੱਛਣਾ, ਮਾਂ ਨੂੰ ਨਹੀਂ ਪੁੱਛਣਾ, ਬਾਹਰ ਚਲੇ ਜਾਣਾ ਆਪਣੇ ਯਾਰਾਂ ਦੋਸਤਾਂ ਨਾਲ, ਉਹਨਾਂ ਨੂੰ ਟਾਈਮ ਹੀ ਨਹੀਂ ਦਿੰਦੇ। ਜਦੋਂ ਟਾਈਮ ਦੇਣ ਲੱਗਦੇ ਆ ਉਦੋਂ ਫਿਰ ਮੰਜਾ ਖਾਲੀ ਹੋ ਜਾਂਦਾ, ਉਦੋਂ ਫਿਰ ਬੇਬੇ ਬਾਪੂ ਚਲੇ ਜਾਂਦੇ ਨੇ। ਜਦੋਂ ਆਪਾਂ ਸੋਚਦੇ ਹਾਂ ਨਾ ਯਾਰ ਅੱਜ ਟਾਈਮ ਦਈਏ, ਉਦੋਂ ਫਿਰ ਘਰੇ ਆਉਂਦਾ ਨਾ, ਜਦੋਂ ਫਿਰ ਮੰਜਾ ਖਾਲੀ ਹੁੰਦਾ ਬਾਈ, ਫਿਰ ਮੰਜੇ ਨੂੰ ਫੜ ਕੇ ਬਹੁਤ ਰੋਂਦਾ। ਅੱਜ ਕੱਲ੍ਹ ਮੈਂ ਵੀਡੀਓ ਦੇਖੀ, ਇੱਕ ਸਰਕਾਰ ਵੀਡੀਓ ਚੱਲ ਰਹੀ ਆ, ਮਾਂ ਉਹ ਮੇਰੀ ਮਾਂ ਮੇਰੇ ਨਾਲ ਇੱਕ ਵਾਅਦਾ ਕਰ, ਤੁਸੀਂ ਸਾਰਿਆਂ ਨੇ ਸੁਣੀ ਹੋਊ ਵੀਡੀਓ, ਮੇਰੀ ਮਾਂ ਮੇਰੇ ਨਾਲ ਇੱਕ ਵਾਅਦਾ ਕਰਨ ਵਾਲੇ ਰੋਈ ਜਾਂਦਾ, ਤੂੰ ਮੇਰੇ ਸੁਪਨੇ 'ਚ ਆ ਕੇ ਨਾ ਮੈਂ ਤੇਰੇ ਪੈਰੀ ਹੱਥ ਲਾਇਆ ਕਰੂੰ, ਮਾਂ ਮਰੀ ਪਈ ਆ, ਮਾਂ ਮੇਰੇ ਨਾਲ ਇੱਕ ਵਾਅਦਾ ਕਰ, ਤੂੰ ਮੇਰੇ ਸੁਪਨੇ 'ਚ ਆਇਆ ਕਰ, ਮੈਂ ਤੇਰੇ ਪੈਰੀ ਹੱਥ ਲਾਇਆ ਕਰੂੰ, ਮੈਨੂੰ ਆਸ਼ੀਰਵਾਦ ਦੇ ਦਿਆ ਕਰ। ਮਾਂ ਮਰੀ ਪਈ ਆ। ਕਿਉਂ ਵੀ ਜਿਉਂਦੇ ਜੀ ਪੁੱਛੀ ਨਹੀਂ ਮਾਂ, ਮਰੇ ਤੇ ਬਾਅਦ ਤੂੰ ਮਿੰਨਤਾਂ ਕਰ ਰਿਹਾ, ਫੇਰ ਨਹੀਂ ਮਾਂ ਮਿਲਦੀ। ਜਿੰਨਾ ਚਿਰ ਸੱਜਣੋਂ ਜਿਉਂਦੀ ਆ, ਜਿਹਦੇ ਮਾਂ ਪਿਓ ਰਾਜੀ ਨੇ ਨਾ, ਜਿਹਦੇ ਮਾਂ ਪਿਓ ਜਿਉਂਦੇ ਨੇ, ਇੱਕ ਗੱਲ ਜ਼ਰੂਰ ਕਰਿਆ ਕਰੋ ਵੀਰੇ ਸਾਰੇ, ਮਾਂ ਕੁਛ ਨਹੀਂ ਮੰਗਦੀ। ਜੇ ਤੜਕੇ ਉੱਠ ਖੜੇ ਨਾ, ਇਹ ਗੱਲ ਮੇਰੀ ਬੰਨ ਲਓ ਪੱਲੇ, ਜੇ ਤੜਕੇ ਉੱਠ ਖੜੇ, ਜੇ ਤਾਂ ਬਾਪੂ ਮੱਥੇ ਲਾ ਗਿਆ, ਖੁਸ਼ ਹੋ ਕੇ ਉਹਨੂੰ ਇੱਕ ਗੱਲ ਕਹਿ ਦਿਆ ਕਰੇ ਕਿ ਬਾਪੂ ਓਏ ਤੈਨੂੰ ਮੈਂ ਬਹੁਤ ਪਿਆਰ ਕਰਦਾ, ਤੂੰ ਮੇਰੀ ਜ਼ਿੰਦਗੀ ਆ ਯਾਰ, ਆ ਜ਼ਿੰਦਗੀ ਤੇਰੇ ਨਾਲ, ਬਾਪੂ ਦੱਸ ਤੈਨੂੰ ਕੀ ਚਾਹੀਦਾ। ਲੈਣਾ ਉਹਨੇ ਕੁਛ ਨਹੀਂ ਵੀਰੇ, ਬਾਪੂ ਨੇ ਕੁਛ ਨਹੀਂ ਲੈਣਾ ਤੁਹਾਡੇ ਤੋਂ। ਜੇ ਤੁਹਾਡੀ ਮਾਂ ਉੱਠ ਖੜੀ ਨਾ ਸਵੇਰੇ ਤੁਹਾਡੇ ਮੱਥੇ ਲੱਗ ਗਈ, ਆਪਣੀ ਮਾਂ ਦਾ ਮੱਥਾ ਚੁੰਮ ਲਿਆ ਕਰੋ ਕਿ ਬੇਬੇ, ਜੱਫੀ ਪਾ ਲਓ ਕਿ ਬੇਬੇ ਮੈਂ ਤੈਨੂੰ ਬਹੁਤ ਪਿਆਰ ਕਰਦਾ, ਮੈਨੂੰ ਕੁਛ ਨਹੀਂ ਚਾਹੀਦਾ, ਮੈਂ ਬਸ ਤੈਨੂੰ ਬਹੁਤ ਪਿਆਰ ਕਰਦਾ, ਦੱਸ ਬੇਬੇ ਤੈਨੂੰ ਕੀ ਚਾਹੀਦਾ। ਮਾਂ ਇੰਨੇ 'ਚ ਹੀ ਖੁਸ਼ ਹੋ ਜਾਂਦੀ ਆ, ਬਾਬੇ ਕੋਈ ਪੈਸਾ ਦੌਲਤ ਕੁਛ ਨਹੀਂ ਚਾਹੀਦਾ।
ਕਰੋਗੇ ਨਾ ਆਪਣੇ ਮਾਪਿਆਂ ਨੂੰ ਪਿਆਰ ਜਿਹੜੇ ਬੈਠੇ ਆ? ਕਰੋਗੇ? ਹੱਥ ਖੜੇ ਕਰੋ। ਕੀ ਗੱਲ, ਤੁਸੀਂ ਨਹੀਂ ਕਰਦੇ ਆਪਣੇ ਮਾਪਿਆਂ ਨੂੰ ਪਿਆਰ? ਇੱਧਰ ਵੀ ਜੇ ਸਵੇਰੇ ਮੰਮੀ ਮੱਥੇ ਲੱਗੂਗੀ ਤਾਂ ਮੱਥਾ ਚੁੰਮ ਕੇ ਪਾਓਗੇ ਜੱਫੀ ਮਾਂ ਨੂੰ? ਮੈਂ ਸੱਚੀ ਕਹਿੰਦਾ, ਸਿੱਧੇ ਜੰਨਤੀ ਹੋ। ਤਾਈਓ ਕਹਿਣਾ ਬਾਪੂ ਜੀ ਕੀ, ਮਾਵਾਂ ਤੇ ਪੁੱਤਰਾਂ ਦਾ ਪਿਆਰ ਅਨੋਖਾ, ਪਿਆਰ ਅਨੋਖਾ।
ਪਿਆਰ ਅਨੋਖਾ,
ਪੁੱਛ ਲਈ ਜਾ ਕੇ ਸਭ ਤੋਂ ਸਾਈਂ ਲੋਕਾਂ, ਸਾਈਂ ਲੋਕਾਂ।
ਸਾਈਂ ਲੋਕਾਂ, ਸਾਈਂ ਲੋਕਾਂ।
ਹੋ ਕਮਲੀ ਵਾਲੜਿਆ ਕਰਮ ਕਮਾਵੀਂ,
ਕਮਲੀ ਵਾਲੜਿਆ ਕਰਮ ਕਮਾਵੀਂ,
ਮਾਂ ਮੇਰੀ ਨੂੰ ਫੇਰ ਮਿਲਾਵੀਂ।
ਮਾਂ ਮੇਰੀ ਨੂੰ ਫੇਰ ਮਿਲਾਵੀਂ।
ਕਰਕੇ ਰਹਿਮਤ ਉੱਤੇ ਨੀ ਮਾਂ ਮੇਰੀ ਆਵੇਗੀ ਕਿਹੜੀ ਰੁੱਤੇ।
ਮਾਂ ਮੇਰੀ ਆਵੇਗੀ ਕਿਹੜੀ ਰੁੱਤੇ।
ਕੱਲਾ ਨਾ ਆਪਣੀ ਜ਼ਿੰਦਗੀ ਦੇ ਵਿੱਚ ਮਾਂ ਦੇ ਲਈ ਸਤਿਕਾਰ ਬਾਪੂ ਦਾ ਵੀ ਕਰਿਆ ਕਰੋ, ਜਿਹੜਾ ਪੜ੍ਹਾ ਲਿਖਾ ਕੇ ਤੁਹਾਨੂੰ ਬਾਹਰ ਤੋਰਦਾ। ਜਦੋਂ ਬਾਹਰ ਤੁਰ ਜਾਂਦੇ ਹੋ ਤਾਂ ਬਾਪੂ ਇਹ ਤੋਂ ਬਾਅਦ ਚਲੇ ਜਾਵੇ ਨਾ ਤਾਂ ਬੰਦੇ ਨੂੰ ਬਹੁਤ ਅਹਿਸਾਸ ਹੁੰਦਾ, ਕਮਾਈਆਂ ਕਮਾਉਣ ਲੱਗ ਜਾਂਦਾ, ਬਹੁਤ ਪੈਸਾ ਆ ਜਾਂਦਾ। ਪੈਸਾ ਕਿਸੇ ਕੰਮ ਦਾ ਨਹੀਂ। ਫਿਰ ਉਹ ਬੰਦਾ ਭੁੱਬਾਂ ਮਾਰਦਾ ਪਰਦੇਸ 'ਚ ਬੈਠਾ, ਕੀ ਕਹਿੰਦਾ? ਅਸੀਂ ਰੁਲਦੇ ਰੁਲਦੇ ਪਹੁੰਚੇ ਵਿੱਚ ਪਰਦੇਸਾਂ ਦੇ,
ਅਸੀਂ ਰੁਲਦੇ ਰੁਲਦੇ ਪਹੁੰਚੇ ਵਿੱਚ ਪਰਦੇਸਾਂ ਦੇ।
ਫਿਰ ਹੰਝੂਆਂ ਦੇ ਵਸ ਪੈ ਗਏ ਚੜ੍ਹਦੇ ਸੂਰਜ ਲੇਖਾਂ ਦੇ।
ਹੰਝੂਆਂ ਦੇ ਵਸ ਪੈ ਗਏ ਚੜ੍ਹਦੇ ਸੂਰਜ ਲੇਖਾਂ ਦੇ।
ਹਰ ਰਿਸ਼ਤੇ ਨਾਲੋਂ ਟੁੱਟ ਕੇ ਸਾਥ ਦੁੱਖਾਂ ਨਾਲ ਜੁੜ ਗਏ। ਜਦੋਂ ਲੱਗੇ ਕਰਨ ਕਮਾਈਆਂ ਸੀ ਉਦੋਂ ਮਾਪੇ ਹੀ ਤੁਰ ਗਏ।
ਜਦੋਂ ਲੱਗੇ ਕਰਨ ਕਮਾਈਆਂ ਸੀ ਉਦੋਂ ਮਾਪੇ ਤੁਰ ਗਏ।
ਉਹ ਮਾਂ ਨੂੰ ਪਿਆਰ ਕਰਿਆ ਕਰੋ ਬੱਚਿਓ, ਜਿਹਦੀ ਜਿਹਦੀ ਮਾਂ ਸਲਾਮਤ ਆ, ਮੈਂ ਵਾਰ-ਵਾਰ ਕਹਿਣਾ ਕਿਉਂ ਇੰਨੀਆਂ ਗੂੜੀਆਂ ਜੱਗ ਤੇ ਛਾਵਾਂ ਲੱਭਦੀਆਂ ਨਹੀਂ।
ਇੰਨੀਆਂ ਗੂੜੀਆਂ ਛਾਵਾਂ ਜੱਗ ਤੇ ਲੱਭਦੀਆਂ ਨਹੀਂ।
ਬਾਈ ਤੁਰ ਜਾਵਣ ਇੱਕ ਵਾਰ ਤੇ ਮਾਵਾਂ ਲੱਭਦੀਆਂ ਨਹੀਂ। ਤੁਰ ਜਾਵਣ ਇੱਕ ਵਾਰ ਤੇ ਮਾਵਾਂ ਲੱਭਦੀਆਂ ਨਹੀਂ। ਤੁਰ ਜਾਵਣ ਇੱਕ ਵਾਰ ਤੇ ਮਾਵਾਂ ਲੱਭਦੀਆਂ ਨਹੀਂ।
ਤੁਰ ਜਾ ਬਣੀ ਇੱਕ ਵਾਰ ਤੇ ਮਾਵਾਂ ਲੱਭਦੀਆਂ ਨੀ।
ਓ ਰੱਬਾ ਛੇਤੀ ਬੋੜੀ ਓਏ ਮੇਰੀ ਮਾਂ ਨੂੰ ਮੋੜੀ ਓਏ, ਰੱਬਾ ਛੇਤੀ ਬੋੜੀ ਓਏ ਮੇਰੀ ਮਾਂ ਨੂੰ ਮੋੜੀ ਓਏ, ਰੱਬਾ ਛੇਤੀ ਬੋੜੀ ਓਏ ਮੇਰੀ ਮਾਂ ਨੂੰ ਮੋੜੀ।